ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸਾਰੀਆਂ ਘੋੜਿਆਂ ਦੀ ਇੰਟਰੋਡਕਸ਼ਨ ਦਿੰਨੇ ਆ ਤੇ ਅੱਜ ਆਪਾਂ ਇਹਨਾਂ ਨੂੰ ਨਵ੍ਹਾ ਧਵਾ ਕੇ ਵਿਹਲੇ ਜਿਹੇ ਹੋਏ ਸੀ ਤੇ ਆਪਾਂ ਸੋਚਿਆ ਵੀ ਚਲੋ ਕੰਮ ਧੰਦੇ ਕਰਦੇ ਕਰਦੇ ਆਪਾਂ ਇੱਕ ਛੋਟਾ ਜਿਹਾ vlog ਬਣਾ ਲਈਏ। ਆਓ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਪਹਿਲਾਂ ਆਪਣੀ ਮਨਾਖੀ ਘੋੜੀ ਕਿਰਨ ਦੇ ਨਾਲ। ਇਹ ਹੈ ਜੀ ਆਪਣੀ ਕਿਰਨ, 6.5 ਸਾਲ ਇਹਦੀ ਉਮਰ ਹੋ ਗਈ ਤੇ ਇਹ ਤੁਹਾਨੂੰ ਕਿੰਨੀਆਂ ਵੀਡੀਓ 'ਚ ਪਹਿਲਾਂ ਵੀ ਆਪਾਂ ਦੱਸ ਚੁੱਕੇ ਹਾਂ ਵੀ ਇਹ ਬਹੁਤ ਸਿਆਣੀ ਆ ਤੇ ਬੜਾ ਆਵਾਜ਼ ਵੀ ਪਛਾਣਦੀ ਆ ਤੇ ਪਰਛਾਈ ਦੇ ਪਿੱਛੇ ਪਿੱਛੇ ਆਪਣੇ ਵਧੀਆ ਤੁਰਦੀ ਵੀ ਆ। ਨਾਲ ਨਾਲ ਆਪਾਂ ਨੂੰ ਇਹਦੇ ਬੋਲਣਾ ਪੈਂਦਾ, ਨਹੀਂ ਇਹ ਡਰ ਜਾਂਦੀ ਆ। ਸ਼ਾਬਾਸ਼। ਚਲੋ ਹੁਣ ਆਪਾਂ ਤੁਹਾਨੂੰ ਮਿਲਾਉਂਦੇ ਆ ਆਪਣੀ ਐਸ਼ ਦੇ ਨਾਲ। ਹਾਂਜੀ, ਇਹ ਆਪਣੀ ਐਸ਼ ਹੈ ਜੀ। ਇਹ ਵੀ ਦੇਖ ਲਓ ਨਹਾ ਨੂਹ ਕੇ ਵਧੀਆ ਬਣੀ ਆ ਅੱਜ ਤਾਂ, ਪਰ ਇਹਨੇ ਰਾਤੇ ਰਾਤ ਜਮਾਂ ਐ ਬਣ ਜਾਣਾ ਰੇਤੇ 'ਚ ਘੁਲ ਘੁਲ ਕੇ। ਇਹ ਲੇਟੇ ਬਹੁਤ ਲਾਉਂਦੀ ਆ। ਤੇ ਚਲੋ ਆਪਾਂ ਤਾਂ ਜਿਹੜਾ ਹੁਣ ਆਪਣਾ ਫਰਜ਼ ਸੀ ਉਹ ਨਿਭਾਤਾ, ਹੁਣ ਅੱਗੇ ਇਹਦੀ ਮਰਜ਼ੀ ਆ। ਇਹ ਵੀ 7 ਕੁ ਸਾਲ ਦੀ ਏਜ ਆ ਤੇ ਹੁਣ ਇਹ ਆਪਣੀ ਗੱਭਣ। ਚਲੋ ਹੁਣ ਅੱਗੇ ਚੱਲਦੇ ਹਾਂ ਆਪਾਂ ਆਪਣੀ ਲਕਸ਼ਮੀ ਕੋਲੇ। ਬਹੁਤ ਪਿਆਰੀ ਜਿਹੀ ਬੱਚੀ ਹੈ ਲਕਸ਼ਮੀ ਆਪਣੀ। ਲਕਸ਼ਮੀ, ਲਓ ਜੀ, ਇਹ ਆਪਣੀ ਲਕਸ਼ਮੀ, 30-31 ਮਹੀਨੇ ਇਹਦੀ ਏਜ ਆ ਤੇ ਕੱਦ ਤੁਹਾਨੂੰ ਇਹਦਾ ਦਿਸੀ ਜਾਂਦਾ ਜੀ, ਸੁੱਕੀ ਤੇ ਲੰਬੀ ਬਹੁਤ ਆ ਇਹ। ਇਹ ਹੁਣ ਭੈੜੀ ਵੀ ਹੋ ਗਈ ਆ। ਇਹ ਵੀ ਅੱਜ ਨਹਾ ਧੋ ਕੇ ਸੋਹਣੀ ਸੁਨੱਖੀ ਬਣ ਗਈ ਆ ਇੱਕ ਵਾਰੀ। ਕੱਲ੍ਹ ਨੂੰ ਦੇਖਦੇ ਹਾਂ ਕਿਹੋ ਜਿਹੀ ਬਣਦੀ ਆ। ਹਰ ਰੋਜ਼ ਆਪਾਂ ਹੁਣ ਛੋਟੇ ਛੋਟੇ vlog ਆ ਜਿਹੜੇ ਉਹ ਪਾਉਂਦੇ ਰਵਾਂਗੇ। ਤੇ ਚਲੋ ਅੱਗੇ ਚੱਲਦੇ ਹਾਂ ਜੋਤ। ਲਓ ਜੀ, ਇਹ ਆਪਣੀ ਖੁਆਬ। ਖੁਆਬ, ਇਹ ਖੁਆਬ ਆਪਣੀ, ਇਹ ਆਪਣੇ ਫਾਰਮ ਦੀ ਸ਼ਾਨ ਖੁਆਬ ਘੋੜੀ। ਇਹ ਵੀ ਅੱਜ ਨਹਾ ਧੋ ਕੇ ਬੜੀ ਚਿੱਟੀ ਚਿੱਟੀ ਲੱਗੀ ਜਾਂਦੀ ਆ। ਇਹ ਵੀ ਹੁਣ ਥੋੜ੍ਹੀ ਜਿਹੀ ਭੈੜੀ ਬਣ ਗਈ, ਦੇਖੋ ਕਿਵੇਂ ਦੰਦੀਆਂ ਵੱਢਦੀ ਹੈ। ਇਹਨੂੰ ਆਪਾਂ ਹੁਣ ਕਾਠੀ ਪਾ ਕੇ ਨਾ ਕਿਸੇ ਦਿਨ ਕੱਢਾਂਗੇ ਗਲੀ 'ਚ, ਫੇਰ ਸੈੱਟ ਹੋਣਾ ਇਹਨੇ। ਇਹ ਗਰਮੀ ਕਰਕੇ ਹੁਣ ਥੋੜ੍ਹੀ ਜਿਹੀ ਚੰਬਲ ਗਈ, ਆਪਾਂ ਕੱਢੇ ਨਹੀਂ ਕਿਤੇ ਬਾਹਰ ਤਾਂ ਕਰਕੇ। ਚਲੋ ਆਓ ਚੱਲਦੇ ਹਾਂ ਹੁਣ ਨੂਰੀ ਕੋਲੇ। ਤਸਕਰ, ਉਹ ਤਸਕਰ, ਤਸਕਰ, ਕੀ ਕਰੀ ਜਾਂਦੇ ਹੋ? ਤਸਕਰ, ਉਰੇ ਆ। ਲਓ ਜੀ, ਇਹ ਆਪਣੀ ਨੂਰੀ, ਜਿਹੜੀ ਬਹੁਤ ਬਿਮਾਰ ਹੋ ਕੇ ਹੁਣ ਠੀਕ ਹੋਈ ਆ ਤੇ ਥੋੜ੍ਹੀ ਜਿਹੀ ਮਤਲਬ ਜਿਹੜੀ ਇਹਦੇ ਤੇ ਹੁਣ ਰੋ ਆਈ ਆ ਥੋੜ੍ਹੀ ਜਿਹੀ। ਅੱਜ ਨਵ੍ਹਾ ਨਵੂ ਵੀ ਦਿੱਤੀ, ਇਹਦੇ ਕਰਕੇ ਮਾੜਾ ਜਿਹਾ ਅੱਜ ਇਹ ਵਧੀਆ ਲੱਗੀ ਜਾਂਦੀ ਆ, ਤੇ ਨਹੀਂ ਤਾਂ ਇਹ ਬਾਹਲੀ ਲਿੱਸੀ ਜਿਹੀ ਤੇ ਲਿਬੜੀ ਜਿਹੀ ਹੋਈ ਪਈ ਸੀਗੀ। ਨਵ੍ਹਾਈ ਨਵੂਈ ਨਹੀਂ ਸੀ, ਮਹੀਨਾ ਹੋ ਗਿਆ ਬਿਮਾਰ ਨੂੰ। ਹੁਣ ਥੋੜ੍ਹੀ ਜਿਹੀ ਠੀਕ ਹੈ, ਥੋੜ੍ਹੀ ਜਿਹੀ ਅੱਗੇ ਨਾਲੋਂ ਮਤਲਬ ਕਿ ਭਰਨ ਵੀ ਲੱਗ ਗਈ, ਰੋ ਜਿਹੀ ਆ ਗਈ। ਇਹ ਆਪਣਾ ਤਸਕਰ, ਤਸਕਰ ਆ ਜਾ ਪੁੱਤ, ਤਸਕਰ। ਲਓ ਆਪਣਾ ਤਸਕਰ ਵੀ ਅੱਜ ਨਹਾ ਧੋ ਲਿਆ, ਵਧੀਆ ਬਣ ਗਿਆ, ਚਿੱਟਾ ਚਿੱਟਾ ਇਹ ਲੱਗੀ ਜਾਂਦਾ ਅੱਜ, ਨਜ਼ਰ ਮੇਰੀ ਲੱਗ ਜਾਣੀ ਮੈਨੂੰ ਲੱਗਦੀ ਅੱਜ। ਹਾਂਜੀ, ਲਓ ਜੀ, ਆਪਾਂ ਹੁਣ ਇੰਟਰੋਡਕਸ਼ਨ ਤਾਂ ਕਰ ਲਈ ਹੈ ਤੇ ਆਪਾਂ ਹੁਣ ਛੋਟੇ ਛੋਟੇ ਜਿਹੜੇ vlog ਆ ਉਹ ਲੈ ਕੇ ਤੁਹਾਡੇ ਨਾਲ ਰੋਜ਼ ਰੂਬਰੂ ਆਪਾਂ ਤੁਹਾਡੇ ਹੋਇਆ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।